ਔਰ ਮੇਰੀ ਵੀ ਉਸ ਵੇਲੇ ਇਹੀ ਸੋਚ ਸੀ, ਚਾਹੇ ਮੈਂ ਕੋਈ ਅਠਾਰਾਂ ਕੁ ਜਮਾਤਾਂ ਪੜ੍ਹਿਆ, ਕਿਉਂਕਿ ਉਹ ਯਾਦਾਂ ਭੁੱਲਣੀਆਂ ਨਹੀਂ ਜੋ ਐਸ ਐਨ ਕਾਲਜ ਨਾਲ ਜੁੜੀਆਂ। ਇੱਧਰਲੇ ਪਾਸੇ ਹੁੰਦੇ ਨੇ ਲੀਡਰ ਵਾਲੇ ਪਾਸੇ ਤੇ ਮੈਂ ਪੱਤਰਕਾਰੀ ਵਾਲੇ ਪਾਸੇ ਹੁੰਦਾ। ਕੈਪਟਨ ਅਮਰਿੰਦਰ ਸਿੰਘ ਨਾਲ ਵੀ ਖਾਣਾ ਖਾਣ ਦਾ ਮੌਕਾ ਮਿਲਿਆ ਇੱਕ ਵਾਰ। ਪ੍ਰਧਾਨਗੀ ਮੰਡਲ ਵਿੱਚ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਅੱਜ ਦੇ ਮੁੱਖ ਮਹਿਮਾਨ ਸਰਦਾਰ ਸੁਖਦੇਵ ਸਿੰਘ ਜੀ ਭੌਰ, ਪ੍ਰਿੰਸੀਪਲ ਸਾਹਿਬ ਸੁਖਬੀਰ ਸਿੰਘ ਜੀ ਪੱਲੀ ਚੱਕੀ, ਜਰਨੈਲ ਸਿੰਘ ਜੀ, ਮੈਡਮ ਜੀ ਅਤੇ ਸਾਰੇ ਹਾਜ਼ਰੀਨ, ਸਾਰਿਆਂ ਨੂੰ ਮੇਰੀ ਮਨਜਿੰਦਰ ਸਿੰਘ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਡਮ ਨੇ ਗੱਲ ਸ਼ੁਰੂ ਕਰਾਉਣ ਤੋਂ ਪਹਿਲਾਂ ਕਿਹਾ ਵੀ ਅੱਜ ਯਾਦਾਂ ਦੀਆਂ ਗੱਲਾਂ ਅਸੀਂ ਚਾਹ ਦੇ ਟੇਬਲ ਤੇ ਕਰਾਂਗੇ ਤੇ ਸਿਰਫ ਇੱਥੇ ਸੁਜੈਸ਼ਨ ਦਿੱਤੀ ਜਾਵੇ, ਪਰ ਜਿਹੜੇ ਪਲੇਟਫਾਰਮ ਤੇ ਮੈਂ ਖੜਾ ਇਹਦੇ ਵਿੱਚ ਤਾਂ ਯਾਦਾਂ ਹੀ ਨੇ, ਕਿਉਂਕਿ ਉਹ ਯਾਦਾਂ ਭੁੱਲਣੀਆਂ ਨਹੀਂ ਜੋ ਐਸ ਐਨ ਕਾਲਜ ਨਾਲ ਜੁੜੀਆਂ। ਇਸ ਕਰਕੇ ਮੈਡਮ ਗੁਸਤਾਖੀ ਮਾਫ ਹੈ, ਗੱਲਾਂ ਤਾਂ ਯਾਦਾਂ ਦੀਆਂ ਹੀ ਹੋਣੀਆਂ, ਕਿਉਂਕਿ ਇਸ ਕਾਲਜ ਦਾ ਦੇਣਾ ਮੈਂ ਨਹੀਂ ਦੇ ਸਕਦਾ, ਕਿਉਂਕਿ ਇਸ ਕਾਲਜ ਤੋਂ ਪੜ੍ਹ ਕੇ ਮੈਂ ਉਸ ਬੁਲੰਦੀਆਂ ਤੇ ਪਹੁੰਚਿਆ, ਉਸ ਉਸ ਤਰ੍ਹਾਂ ਦਾ ਇੱਕ ਇਨਸਾਨ ਬਣਿਆ ਜਿਹਨੂੰ ਸਮਾਜ ਦੇ ਵਿੱਚ ਇੱਕ ਚੰਗਾ ਰੁਤਬਾ ਮਿਲਿਆ। ਮੈਂ ਇਕੱਲਾ ਹੀ ਨਹੀਂ, ਮੇਰਾ ਪਰਿਵਾਰ ਸਾਰਾ ਹੀ, ਮੇਰੀ ਭੈਣ ਇੱਥੇ ਪੜ੍ਹੀ ਹੈ ਜੋ ਕਿ ਇੱਕ ਚੰਗੇ ਪਰਿਵਾਰ ਦੇ ਵਿੱਚ ਚੰਗਾ ਜੀਵਨ ਬਤੀਤ ਕਰ ਰਹੀ ਹੈ, ਤੇ ਛੋਟਾ ਬ੍ਰਦਰ ਮੇਰਾ ਉਹ ਵੀ as a D S P in Punjab Police job ਕਰ ਰਿਹਾ, ਉਹ ਵੀ ਇੱਥੋਂ ਪੜ੍ਹਿਆ। ਇਸ ਕਰਕੇ ਇਸ ਕਾਲਜ ਦਾ ਦੇਣਾ, ਇਸ ਕਾਲਜ ਨਾਲ ਜੋ ਯਾਦਾਂ ਜੁੜੀਆਂ ਨੇ ਉਹ ਭੁੱਲ ਨਹੀਂ ਸਕਦਾ, ਕਿਉਂਕਿ ਜਦੋਂ ਮੈਂ ਫਾਰਮ ਭਰ ਰਿਹਾ ਸੀ ਤੇ ਉਹਦੇ ਵਿੱਚ ਕੁਝ ਲਿਖਿਆ ਸੀ ਵੀ ਚੰਗੇ ਮੂਮੈਂਟਸ। ਮੂਮੈਂਟਸ ਤਾਂ ਮੈਨੂੰ ਉਹੀ ਯਾਦ ਹੈ ਜਦੋਂ ਉੱਨੀ ਸੌ ਸਤਾਸੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਬੈਂਸ ਸਾਹਿਬ ਨੇ ਮੈਨੂੰ ਬੀਐਸਸੀ ਨਾਨ ਮੈਡੀਕਲ ਦੀ ਡਿਗਰੀ ਦਿੱਤੀ ਔਰ ਉਸ ਤੋਂ ਬਾਅਦ ਮੈਂ ਐਮਐਸਸੀ ਲਾਇਲਪੁਰ ਖਾਲਸਾ ਕਾਲਜ ਤੋਂ ਕੀਤੀ। ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ, ਜਿੱਦਾਂ ਕਿ ਪ੍ਰਿੰਸੀਪਲ ਸਾਹਿਬ ਨੇ ਵੀ ਦੱਸਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਹ ਡਿਗਰੀਆਂ ਨੇ, ਜਿਹੜੀਆਂ ਇਹਨਾਂ ਕਾਲਜਾਂ ਦੇ ਵਿੱਚ ਕਰਦੀਆਂ ਨੇ, ਉਹਦਾ ਵਾਟਸਐਵਰ ਬੀ ਦਾ ਰੀਜ਼ਨ, ਇਸ ਕਰਕੇ ਪ੍ਰੋਫੈਸ਼ਨਲ ਵਾਲੇ ਪਾਸੇ ਜਾਣਾ ਚਾਹੀਦਾ, ਨੌਕਰੀ ਕਰਨ ਲੈਣ ਵਾਲੇ ਪਾਸੇ ਨਾ ਜਾਓ, ਨੌਕਰੀ ਦੇਣ ਵਾਲੇ ਪਾਸੇ ਜਾਓ। ਔਰ ਮੇਰੀ ਵੀ ਉਸ ਵੇਲੇ ਇਹੀ ਸੋਚ ਸੀ, ਚਾਹੇ ਮੈਂ ਕੋਈ ਅਠਾਰਾਂ ਕੁ ਜਮਾਤਾਂ ਪੜ੍ਹਿਆ, ਜੇ ਗਿਣਤੀ ਕਰੀਏ ਤਾਂ ਆਫਟਰ ਐਮਐਸਸੀ ਮੈਂ ਦੋ ਡਿਪਲੋਮੇ ਵੀ ਕੀਤੇ ਆ, ਤੇ ਪਰ ਬਿਜ਼ਨਸ ਦਾ ਮਨ ਬਣਿਆ, ਬਿਜ਼ਨਸ ਕੀਤਾ ਔਰ ਬੜੀਆਂ ਬੁਲੰਦੀਆਂ ਤੇ ਬਿਜ਼ਨਸ ਕੀਤਾ। ਔਰ ਇਸ ਵੇਲੇ ਕਿਉਂਕਿ ਮੇਰੀ ਏਜ ਰਿਟਾਇਰਮੈਂਟ ਦੀ ਹੈ, ਬਿਜ਼ਨਸ ਤਾਂ ਮੇਰਾ ਬੱਚੇ ਸੰਭਾਲ ਰਹੇ ਤੇ ਮੈਂ ਐਜ਼ ਅ ਜਰਨਲਿਜ਼ਮ ਜਰਨਲਿਸਟ ਕੰਮ ਕਰ ਰਿਹਾ, ਔਰ ਜਰਨਲਿਜ਼ਮ ਦੇ ਵਿੱਚ ਵੀ ਮੈਨੂੰ ਫਿਰ ਧੰਨਵਾਦ ਇਸ ਕਾਲਜ ਨੂੰ ਜਾਂਦਾ ਜੋ ਮੈਂ ਇੱਥੋਂ ਸਿੱਖਿਆ ਔਰ ਔਰ ਉਸ ਦੇ ਵਿੱਚ ਵੀ ਮੈਨੂੰ ਚੰਗਾ ਨੇਮ ਔਰ ਫੇਮ ਮਿਲਿਆ।
ਧੰਨਵਾਦ ਇਸ ਤਰ੍ਹਾਂ ਕਰਦਾ ਕਿਉਂਕਿ ਸਾਡੇ ਵਿੱਚ ਸਤਬੀਰ ਸਿੰਘ ਪੱਲੀ ਝੀਟੀ ਬੈਠੇ ਨੇ, ਕਿਉਂਕਿ ਇਹ ਰਾਜਨੀਤੀ ਨਾਲ ਜੁੜੇ ਨੇ ਤੇ ਮੈਂ ਪੱਤਰਕਾਰੀ ਨਾਲ ਜੁੜਿਆ, ਔਰ ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਕਿਸੇ ਪਲੇਟਫਾਰਮ ਤੇ ਅਸੀਂ ਦੋਨੋਂ ਇਕੱਠੇ ਹੁੰਦੇ ਆ। ਇਹ ਇੱਧਰਲੇ ਪਾਸੇ ਹੁੰਦੇ ਨੇ ਲੀਡਰ ਵਾਲੇ ਪਾਸੇ ਤੇ ਮੈਂ ਪੱਤਰਕਾਰੀ ਵਾਲੇ ਪਾਸੇ ਹੁੰਦਾ, ਤੇ ਬੜੇ ਖੁਸ਼ੀ ਹੁੰਦੀ ਹੈ, ਮਾਣ ਮਹਿਸੂਸ ਹੁੰਦਾ ਵੀ ਇਦਾਂ ਦੇ ਲੀਡਰ ਮੇਰੇ ਕਲਾਸ ਫੈਲੋ ਸੀ। ਔਰ ਜਦੋਂ ਮੈਨੂੰ ਇੰਟਰੋਡਿਊਸ ਕਰਾਉਂਦੇ ਨੇ, ਚਾਹੇ ਉਹ ਕੋਈ ਮੈਂਬਰ ਪਾਰਲੀਮੈਂਟ ਹੋਵੇ, ਚਾਹੇ ਉਹ ਮੁੱਖ ਮੰਤਰੀ ਹੋਵੇ, ਕਿਉਂਕਿ ਮੈਨੂੰ ਇਹਨਾਂ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਵੀ ਖਾਣਾ ਖਾਣ ਦਾ ਮੌਕਾ ਮਿਲਿਆ ਇੱਕ ਵਾਰ, ਤੇ ਉਸ ਵੇਲੇ ਵੀ ਕਿੰਨਾ ਮਾਣ ਮਹਿਸੂਸ ਹੋਇਆ ਜਦੋਂ ਸੀਐਮ ਸਾਹਿਬ ਨੂੰ ਇਹਨਾਂ ਨੇ ਕਿਹਾ ਜੀ ਮਨਜਿੰਦਰ ਸਿੰਘ ਮੇਰੇ ਕਲਾਸ ਫੈਲੋ ਨੇ। ਕਈ ਵਾਰੀ ਲੀਡਰ ਟਾਈਮ ਨਹੀਂ ਦਿੰਦਾ ਕੋਈ ਇੰਟਰਵਿਊ ਕਰਨੀ ਹੈ ਜਾਂ ਬਾਈਟ ਕਰਨੀ ਹੈ, ਔਰ ਮੇਰਾ ਖਿਆਲ ਹੈ ਕਿ ਜਿੱਥੇ ਮੈਨੂੰ ਅੱਗੇ ਕਰਦੇ ਨੇ, ਮੈਨੂੰ ਉਸ ਵੇਲੇ ਇਹ ਵੀ ਮੌਕਾ ਮਿਲਦਾ। ਗੱਲ ਨੂੰ ਸਮਾਪਤ ਕਰਦਾ ਹੋਇਆ ਮੈਂ ਸੁਜੈਸ਼ਨ ਤਾਂ ਕਿਉਂਕਿ ਬਹੁਤ ਹੀ ਬੁੱਧੀਜੀਵੀ ਬੈਠੇ ਨੇ, ਬਹੁਤ ਹੀ ਸਮਝਦਾਰ ਬੈਠੇ ਨੇ, ਜਿਸ ਤਰ੍ਹਾਂ ਕਿ ਪਰਮਾਰ ਸਾਹਿਬ ਬੜੀਆਂ ਵਧੀਆ ਸੁਜੈਸ਼ਨ ਦੇ ਗਏ ਨੇ। ਮੈਂ ਅਰਦਾਸ ਜ਼ਰੂਰ ਕਰੂੰਗਾ ਪਰਮਾਤਮਾ ਅੱਗੇ, O God, O Lord, to thee I pray, increase the name, fame and strength of this very college, S N College Banga, day by day. Sat Sri Akal.
ਜਥੇਦਾਰ ਸਰਦਾਰ ਸੁਖਦੇਵ ਸਿੰਘ ਜੀ ਭੌਰ ਸਾਹਿਬ, ਮੈਂਬਰ ਐਸਜੀਪੀਸੀ, ਸਾਬਕਾ ਜਨਰਲ ਸੈਕਟਰੀ, ਸਾਬਕਾ ਕਾਰਜਕਾਰੀ ਪ੍ਰਧਾਨ, ਉਹਨਾਂ ਦੇ ਨਾਲ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਹਾਜ਼ਰੀ ਭਰ ਰਹੇ ਸਰਦਾਰ ਸਤੀਵੀਰ ਸਿੰਘ ਜੀ ਪੱਲੀ ਚੀਕੀ ਤੇ ਸਾਡੀ ਸਾਬਕਾ ਵਿਦਿਆਰਥੀ ਜਥੇਬੰਦੀ ਦੇ ਪ੍ਰਧਾਨ ਪ੍ਰੋਫੈਸਰ ਪ੍ਰਗਟ ਸਿੰਘ ਜੀ, ਸਰਦਾਰ ਜਰਨੈਲ ਸਿੰਘ ਜੀ ਸਕੱਤਰ local managing committee, madam Kamaldeep Kaur incharge ਸਾਬਕਾ ਵਿਦਿਆਰਥੀ ਐਸੋਸੀਏਸ਼ਨ, ਤੇ ਸਾਡੇ ਬਹੁਤ ਹੀ ਪਿਆਰੇ ਜਿਹੜੇ ਬਹੁਤ ਸਮਾਂ ਪਹਿਲਾਂ ਇਸ ਕਾਲਜ ਦੇ ਨਾਲ ਜੁੜੇ ਰਹੇ, ਇਸ ਤੋਂ ਉਹਨਾਂ ਨੇ ਵਿੱਦਿਆ ਗ੍ਰਹਿਣ ਕੀਤੀ। ਨਾਂ ਮੈਂ ਨਹੀਂ ਲੈਣਾ ਚਾਹੁੰਦਾ, ਸਾਰੇ ਹੀ ਮੇਰੇ ਲਈ ਬਹੁਤ ਸਤਿਕਾਰਯੋਗ ਨੇ। ਤੇ ਸਾਡੇ ਕਾਲਜ ਦੀ ਫੈਕਲਟੀ ਤੇ ਬਹੁਤ ਹੀ ਪੁਰਾਣੇ ਜਿਹੜੇ ਸਾਡੇ ਬਿਲਕੁਲ ਹਜੇ ਦੋ ਤਿੰਨ ਸਾਲ ਹੀ ਹੋਏ ਨੇ ਇੱਥੋਂ ਪਾਸ ਆਊਟ ਹੋ ਕੇ ਗਏ ਨੇ ਸਾਰੇ, ਇਹ ਸਾਰਿਆਂ ਨੂੰ ਇਸ ਮਿਲਣੀ ਦੇ ਵਿੱਚ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਨਿੱਘਾ ਜੀ ਆਇਆਂ। ਇਹ ਮਿਲਣੀ ਜਿਹੜੀ ਆ, ਕੋਸ਼ਿਸ਼ ਕੀਤੀ ਮੈਂ ਜਦੋਂ ਇਸ ਕਾਲਜ ਦੇ ਵਿੱਚ ਜੁਆਇਨ ਕੀਤਾ, ਆ ਕੇ ਪਤਾ ਕੀਤਾ ਕਿ ਵੀ ਸਾਡੀ ਜਿਹੜੀ ਆ ਅਲੂਮਨੀ ਐਸੋਸੀਏਸ਼ਨ ਦੀ ਮੀਟਿੰਗ ਵੀ ਕਦੋਂ ਦੀ ਹੋਈ ਆ, ਤੇ ਕਾਫੀ ਸਮਾਂ ਸੀ ਹੋ ਗਿਆ। ਨੈਕ ਦੇ ਸੰਬੰਧ ਦੇ ਵਿੱਚ ਜਦੋਂ ਕਿਤੇ ਸਾਡੀ ਟੀਮ ਆਈ ਸੀ ਇੱਥੇ, ਉਦੋਂ ਦੀ ਹੋਈ ਹੋਈ ਸੀ। ਤੇ ਮੈਂ ਇਹਨੂੰ ਇੱਕ ਕੋਸ਼ਿਸ਼ ਕੀਤੀ ਵੀ ਇਹ ਸਾਲਾਨਾ ਜਿਹੜੀ ਆ ਸਾਡੀ ਗਤੀਵਿਧੀ ਬਣੇ, ਔਰ ਇਹਨੂੰ ਬੜਾ ਭਰਵਾਂ ਹੁੰਗਾਰਾ ਮਿਲਿਆ। ਤੇ ਗੱਲਬਾਤ ਪਹਿਲਾਂ ਅਸੀਂ ਬਹੁਤ ਸ਼ਾਰਟ ਜਿਹੇ 'ਚ ਕੀਤੀ, ਬਹੁਤ ਲਿਮਟਿਡ ਜਿਹੇ ਦਫ਼ਤਰ ਦੇ ਵਿੱਚ ਬੁਲਾ ਕੇ ਉਹਦੇ ਵਿੱਚ ਪ੍ਰੋਫੈਸਰ ਪ੍ਰਗਟ ਸਿੰਘ ਹੋਣਾਂ ਨੂੰ ਅਸੀਂ ਅੱਗੇ ਲਾਇਆ, ਤੇ ਸਪੈਸ਼ਲ ਖਾਸ ਤੌਰ ਤੇ ਉਸ ਵੇਲੇ ਸਰਦਾਰ ਦਰਬਾਰਾ ਸਿੰਘ ਹੁਣੀ, ਸਰਦਾਰ ਗੁਰਦੇਵ ਸਿੰਘ ਹੁਣੀ, ਸਰਜੀਤ ਹੁਣੀ ਤੇ ਬਾਈ ਦੇ ਸਵਾਬਨਾ ਇਹ ਸਭ ਮੇਰੇ ਟੀਚਰ ਵੀ ਰਹੇ ਨੇ, ਸਰਦਾਰ ਸੋਹਣ ਸਿੰਘ ਪਰਮਾਰ ਜੀ, ਉਹ ਵੀ ਆਏ ਹੋਏ ਸੀਗੇ। ਤੇ ਵੀ ਇਹ ਫੈਸਲਾ ਕੀਤਾ ਗਿਆ ਕਿ ਵੀ ਅਸੀਂ ਇਹਨੂੰ ਹੋਰ ਵੀ ਕਾਲਜ ਦੀ ਬਿਹਤਰੀ ਲਈ ਸਾਡਾ ਜਿਹੜਾ ਯੋਗਦਾਨ ਹੈ ਜਿਹੜਾ ਉਹ ਪੁਰਾਣੇ ਵਿਦਿਆਰਥੀਆਂ ਨੂੰ, ਜਿਨ੍ਹਾਂ ਦਾ ਵਾਸਤਾ ਕਾਫੀ ਦੇਰ ਤੋਂ ਕਾਲਜ ਦੇ ਨਾਲ ਟੁੱਟ ਚੁੱਕਿਆ ਸੀ, ਜੋੜਨ ਦੀ ਕੋਸ਼ਿਸ਼ ਕੀਤੀ। ਔਰ ਮੈਨੂੰ ਦੱਸਦਿਆਂ ਬੜੀ ਖੁਸ਼ੀ ਆ ਹੋ ਰਹੀ ਆ ਕਿ ਵੀ ਇਹ ਤੁਹਾਡੇ ਸਹਿਯੋਗ ਸਦਕਾ ਹੀ ਵੀ, ਕਿਉਂਕਿ ਹਮੇਸ਼ਾ ਹੀ ਜਿੱਥੋਂ ਤੁਸੀਂ ਆਪਣੀ ਉਚੇਰੀ ਵਿੱਦਿਆ ਪ੍ਰਾਪਤ ਕੀਤੀ ਹੁੰਦੀ ਆ ਜਾਂ ਦੂਸਰੀ ਵਿੱਦਿਆ ਵੀ ਲਈ ਹੁੰਦੀ ਆ, ਉਹ ਇੱਕ ਤੁਹਾਡੇ ਲਈ ਬਹੁਤ ਅਹਿਮ ਯਾਦਾਂ ਭਰੇ ਪਲ ਹੁੰਦੇ ਨੇ। ਉਹ ਹਮੇਸ਼ਾ ਜ਼ਿੰਦਗੀ ਦਾ ਤੁਸੀਂ ਇੱਕ ਸੁਨਹਿਰੀ ਸਮਾਂ ਜਿਹੜਾ ਉੱਥੇ ਗੁਜ਼ਾਰਿਆ ਹੁੰਦਾ, ਤੇ ਹਮੇਸ਼ਾ ਜਦੋਂ ਵੀ ਤੁਸੀਂ ਉਹਨੂੰ ਯਾਦ ਕਰਦੇ ਹੋ ਤੇ ਉਹ ਇੱਕ ਤੁਹਾਨੂੰ ਨਵੇਂ ਤਾਜ਼ਗੀ ਵਾਲਾ ਸਕੂਨ ਦਿੰਦਾ। ਤੇ ਮੈਂ ਇਹ ਸਾਰਾ ਕੁਝ ਕਰਨ ਤੇ ਜਦੋਂ ਜਦੋਂ ਵੀ ਸੰਬੰਧ ਸਾਡੇ ਬਣੇ ਇੱਕ ਦੂਸਰੇ ਨਾਲ ਤੇ ਬਹੁਤ ਚੰਗਾ ਰਿਸਪੌਂਸ ਆਇਆ। ਤੇ ਉਹਦੀ ਬਦੌਲਤ ਹੀ ਮੈਂ ਗੱਲਬਾਤ ਕੀਤੀ ਜਦੋਂ ਕਾਲਜ ਦੇ ਵਿੱਚ ਜਿਹੜੀਆਂ ਚੀਜ਼ਾਂ ਦੀ ਕਮੀ ਮਹਿਸੂਸ ਹੋ ਰਹੀ ਸੀ ਵੀ ਆਹ ਇਨਫਰਾਸਟ੍ਰਕਚਰ ਜਿਹੜਾ ਸਾਡੇ ਬਹੁਤ ਜ਼ਰੂਰੀ ਆ ਕਾਲਜ ਦੀ ਬਿਹਤਰੀ ਲਈ, ਬੱਚਿਆਂ ਦੀ ਬਿਹਤਰੀ ਲਈ, ਉਹ ਯਤਨ ਜਾਰੀ ਨੇ। ਬੇਸ਼ੱਕ ਹਜੇ ਬਹੁਤ ਅਸੀਂ ਥੋੜ੍ਹਾ ਕਵਰ ਕੀਤਾ, ਪਹਿਲਾਂ ਵੀ ਬਹੁਤ ਕੁਛ ਹੋਇਆ ਹੋਇਆ ਹੋ ਰਿਹਾ, ਪਰ ਮੈਨੂੰ ਆਪਣੇ ਆਪ ਨੂੰ ਲੱਗਦਾ ਕਿ ਬੱਚਿਆਂ ਦੀ ਜਿਹੜੇ ਸਾਡੇ ਆਉਣ ਵਾਲਾ ਭਵਿੱਖ ਆ, ਉਹਨਾਂ ਦੀ ਬਿਹਤਰੀ ਲਈ ਅਸੀਂ ਕੀ ਕੁਛ ਕਰ ਸਕਦੇ ਹਾਂ, ਜਿਹੜੀਆਂ ਚੀਜ਼ਾਂ ਦੀ ਜੇ ਹੋ ਸਕਦਾ ਥੋੜ੍ਹੇ ਪੈਸੇ ਖਰਚ ਕੇ ਵੀ ਅਸੀਂ ਬੱਚਿਆਂ ਨੂੰ ਬਹੁਤ ਚੰਗਾ ਐਕਸਪੋਜ਼ਰ ਦੇ ਸਕਦੇ ਹਾਂ, ਉਹ ਗਤੀਵਿਧੀਆਂ ਜਿਹੜੀਆਂ ਅਸੀਂ ਕਰਾਉਣ ਦੀ ਕੋਸ਼ਿਸ਼ ਕੀਤੀ।
ਪਰਮ ਸਤਿਕਾਰਯੋਗ ਸਰਦਾਰ ਸਤਵੀਰ ਸਿੰਘ ਜੀ, ਪ੍ਰਿੰਸੀਪਲ ਸਾਹਿਬ, ਮੈਡਮ ਕਮਲਦੀਪ ਜੀ, ਇਸ ਕਾਲਜ ਦੀ ਐਲ ਐਮ ਸੀ ਦੇ ਸੈਕਟਰੀ ਸਰਦਾਰ ਜਰਨੈਲ ਸਿੰਘ ਜੀ, ਸਰਦਾਰ ਪ੍ਰਗਟ ਸਿੰਘ ਜੀ, ਸਾਹਮਣੇ ਸੁਸ਼ੋਭਿਤ ਭੈਣੋ, ਭਰਾਵੋ ਤੇ ਬਹੁਤ ਪਿਆਰੇ ਬੱਚਿਓ, ਇਸ ਤੋਂ ਪਹਿਲਾਂ ਕਿ ਮੈਂ ਆਪਣੀ ਬੇਨਤੀ ਦੇ ਕੁਝ ਸ਼ਬਦ ਤੁਹਾਡੇ ਨਾਲ ਸਾਂਝੇ ਕਰਾਂ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਇਹ ਮਾਣ ਹੈ ਕਿ ਮੈਂ ਇਸ ਕਾਲਜ ਦਾ ਵਿਦਿਆਰਥੀ ਰਿਹਾ। ਇਸ ਕਾਲਜ ਵਿੱਚ ਵਿੱਦਿਆ ਪ੍ਰਾਪਤ ਕਰਦਿਆਂ ਕਰਦਿਆਂ ਖਾਲਸਾ ਸਕੂਲ ਦੇ ਵਿੱਚ ਵੀ ਵਿੱਦਿਆ ਪ੍ਰਾਪਤ ਕੀਤੀ, ਇੱਥੇ ਵੀ ਵਿੱਦਿਆ ਪ੍ਰਾਪਤੀ ਦੇ ਨਾਲ ਨਾਲ ਇੱਥੋਂ ਬਹੁਤ ਸਾਰੇ ਐਸੇ ਗੁਣ ਮਿਲੇ ਜਿਨ੍ਹਾਂ ਨੇ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਲਿਆਂਦੀਆਂ। ਮੈਂ ਅਕਸਰ ਦੇਖਦਾ ਜ਼ਰਖੇਜ਼ ਧਰਤੀਆਂ ਦੇ ਵਿੱਚ ਹੀ ਸੂਹੇ ਫੁੱਲ ਖਿੜਦੇ ਆ, ਸਰਾਪੀਆਂ ਧਰਤੀਆਂ ਦੀ ਫਸਲ ਵੀ ਕੋਈ ਨਹੀਂ ਖਾਂਦਾ। ਇੱਥੇ ਹੀ ਸਾਡੇ ਇਲਾਕੇ 'ਚ ਹੀ, ਆਪਣੇ ਜ਼ਿਲ੍ਹੇ 'ਚ ਹੀ ਇੱਕ ਐਸਾ ਖਿੱਤਾ ਹੈ ਜਿਹਦੇ 'ਚ ਫਸਲ ਤਾਂ ਪੈਦਾ ਹੁੰਦੀ ਹੈ, ਪਰੰਤੂ ਉਹ ਖਾਂਦੇ ਨਹੀਂ ਲੋਕ, ਕਿਉਂਕਿ ਉਹ ਕੈਂਸਰਸ ਹੋ ਗਈ ਹੈ, ਉਹਦੇ ਵਿੱਚ ਇੰਨਾ ਜ਼ਿਆਦਾ ਕੈਮੀਕਲ ਪੈ ਗਿਆ।
ਮੁੱਖ ਮਹਿਮਾਨ ਸਾਡੇ ਸਤਿਕਾਰਯੋਗ ਸੁਖਦੇਵ ਸਿੰਘ ਜੀ ਕੌਰ ਸਾਹਿਬ, ਪ੍ਰਿੰਸੀਪਲ ਡਾਕਟਰ ਤਰਸੇਮ ਸਿੰਘ ਜੀ ਭਿੰਡਰ ਸਾਹਿਬ, ਸਤਵੀਰ ਸਿੰਘ ਜੀ ਪੱਲੇ ਚੀਕੀ, ਜਰਨੈਲ ਸਿੰਘ ਜੀ secretary local committee, incharge meeting madam Kamaldeep ji ਅਤੇ ਇਸ ਕਾਲਜ ਦੇ ਨਾਲ ਵਿਦਿਆਰਥੀ ਅਤੇ ਆਪਣੇ ਕਿੱਤੇ ਦੇ ਨਾਲ ਦੇ ਤੌਰ ਤੇ ਜਿਹੜਾ ਹੈ ਜੁੜੇ ਹੋਏ ਸਾਰੇ ਹੀ ਜਿਹੜੇ ਨੇ ਇਸ ਕਾਲਜ ਦੇ, ਮੈਂ ਕਹਿੰਦਾ ਹੁੰਦਾ ਵੀ ਇੱਕ ਸਾਡਾ ਛੋਟਾ ਪਰਿਵਾਰ ਹੋਇਆ ਕਰਦਾ ਆ ਤੇ ਇੱਕ ਸਾਡਾ ਵੱਡਾ ਪਰਿਵਾਰ ਜਿੱਥੋਂ ਅਸੀਂ ਪੜ੍ਹੇ ਹੋਇਆ ਕਰਦੇ ਹਾਂ। ਮੈਂ ਇਸ ਨੂੰ ਇੱਕ ਚਰਨ ਕਮਲ ਪਰਿਵਾਰ ਕਹਿੰਦਾ ਹੁੰਦਾ। ਆਪਾਂ ਸਾਰੇ ਚਰਨ ਕਮਲ ਪਰਿਵਾਰ ਦੇ ਛੋਟੇ ਵੱਡੇ ਮੈਂਬਰ ਆ। ਉੱਨੀ ਸੌ ਤਰਵੰਜਾ ਤੋਂ ਜਿਨ੍ਹਾਂ ਨੇ ਦਾਖਲਾ ਲਿਆ ਤੇ ਅੱਜ ਤੱਕ ਅਸੀਂ ਸਾਰੇ ਜਿਹੜੇ ਨੇ ਇਸ ਚਰਨ ਕਮਲ ਪਰਿਵਾਰ ਦੇ ਮੈਂਬਰ ਹਾਂ। ਇੱਕ ਸਾਡਾ ਵੱਡਾ ਪਰਿਵਾਰ ਹੈ ਅਤੇ ਅੱਜ ਸਾਨੂੰ ਇੱਕ ਛੋਟਾ ਜਿਹਾ ਜਿਹੜਾ ਹੈ ਮੌਕਾ ਮਿਲਿਆ ਕਿ ਅਸੀਂ ਕੁਝ ਮੈਂਬਰ ਉਸ ਚਰਨ ਕਮਲ ਪਰਿਵਾਰ ਦੇ ਇਕੱਠੇ ਹੋ ਕੇ ਬਹਿ ਸਕੀਏ ਅਤੇ
ਬਹੁਤ ਜ਼ਿਆਦਾ ਬਿਜ਼ੀ ਨੇ, ਇਹਨਾਂ ਨੂੰ ਕਾਫੀ ਇੱਧਰ ਉੱਧਰ ਦੇ ਰੁਝੇਵੇਂ ਰਹਿੰਦੇ ਨੇ, ਉਹਨਾਂ ਨੇ ਵੀ ਇੱਥੇ ਅੱਜ ਸ਼ਿਰਕਤ ਕੀਤੀ ਹੈ ਔਰ ਉਹਨਾਂ ਦੇ ਜੀਵਨ ਬਾਰੇ ਤੁਸੀਂ ਸਾਰੇ ਜਾਣਦੇ ਹੋ। ਮੈਂ ਸਮਝਦਾ ਹਾਂ ਕਿ ਆਪਾਂ ਜਿੰਨੇ ਵੀ ਪੁਰਾਣੇ ਵਿਦਿਆਰਥੀ ਇੱਥੇ ਵਿਦਿਆਰਥੀ ਦੇ ਰੂਪ 'ਚ ਇਕੱਠੇ ਹੋਏ ਹਾਂ ਤੇ ਆਪਾਂ ਇੱਕ ਦੂਜੇ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਕੇ ਕਾਫੀ ਕੁਝ ਸਿੱਖ ਸਕਦੇ ਹਾਂ। ਔਰ ਸਭ ਤੋਂ ਬੜੀ ਸਿੱਖਣ ਵਾਲੀ ਗੱਲ ਇਹੀ ਹੈ ਕਿ ਇਸ ਇੰਸਟੀਟਿਊਸ਼ਨ ਦੇ ਵਿੱਚ ਆਪਾਂ ਜਿਹੜਾ ਹੈ ਪੈਰ ਧਰ ਕੇ ਜੋ ਵੀ ਹੈ ਕੋਈ ਦਰਜਾ ਬਦਰਜਾ ਇੰਨਾ ਵੱਡੇ ਅਹੁਦੇ ਤੇ ਪਹੁੰਚਾ, ਉਹਦੀ ਸਭ ਤੋਂ ਵੱਡੀ ਜੋ ਹੈ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਇਸ ਇੰਸਟੀਟਿਊਸ਼ਨ ਨੂੰ ਹਮੇਸ਼ਾ ਯਾਦ ਰੱਖੇ ਔਰ ਇਸ ਯਾਦ ਦਾ ਜਿਹੜਾ ਉਹਨੂੰ ਤਾਜ ਕਰ ਤਾਜ਼ਾ ਰੱਖਣ ਦਾ ਉਪਰਾਲਾ ਜੋ ਹੈ ਉਹ ਮੈਂ ਸਮਝਦਾ ਇਹ ਕੋਈ ਅਤਕਥਨੀ ਨਹੀਂ, ਕਿਉਂਕਿ ਮੈਂ ਤਾਂ ਇਹਨਾਂ ਦੇ ਰਾਹੀਂ ਦੇਖਿਆ ਭਿੰਡਰ ਸਾਹਿਬ ਦੇ। ਪਹਿਲਾਂ ਮੈਂ ਤਕਰੀਬਨ ਮੇਰੀ ਨੌਕਰੀ ਵੀ ਤਕਰੀਬਨ ਸਾਰੀ ਇੱਥੇ ਰਹੀ ਆ ਪੰਜਾਬ ਸਿੰਧ ਬੈਂਕ ਦੇ ਵਿੱਚ, ਮੈਂ ਕਦੀ ਇੱਦਾਂ ਦੀ ਮੀਟ ਨਹੀਂ ਦੇਖੀ ਹੈ। ਇਹ ਠੀਕ ਆ ਬਈ ਕਈ ਵਾਰ ਕਾਲਜ ਦੇ ਮਾਹੌਲ ਇੱਦਾਂ ਦੇ ਹੁੰਦੇ ਹਨ, ਕਈ ਸਾਲ ਇੱਦਾਂ ਦਾ ਮਾਹੌਲ ਵੀ ਨਹੀਂ ਰਿਹਾ ਕਿ ਮੀਟਿੰਗਾਂ ਕੀਤੀਆਂ ਜਾਣ, ਪਰ ਫਿਰ ਵੀ ਕਿਸੇ ਹੋਰ ਨੇ ਐਫਰਟ ਨਹੀਂ ਇਹ ਕੀਤੀ ਹੈ। ਇਹ ਐਲੂਮਨਾਈ ਮੀਟ ਜਿਹੜੀ ਆ, ਇਹ ਮੈਂ ਸਮਝਦਾ ਸਰਦਾਰ ਪ੍ਰਗਟ ਸਿੰਘ ਜੀ ਔਰ ਪ੍ਰਿੰਸੀਪਲ ਭਿੰਡਰ ਸਾਹਿਬ ਦੀ ਇਹਨਾਂ ਦੀ ਦੇਣ ਹੈ ਔਰ ਇਹਨਾਂ ਦੇ ਅਸੀਂ ਇਸ ਗੱਲ ਦੇ ਜੋ ਇਹ ਵਧਾਈ ਦੇ ਪਾਤਰ ਨੇ ਔਰ ਇਸ ਗੱਲ ਨੂੰ ਗਾਹਾਂ ਇਸ ਤਰ੍ਹਾਂ ਕੰਟੀਨਿਊ ਰੱਖਣ। ਔਰ ਜਿਸ ਤਰ੍ਹਾਂ ਬੀਬਾ ਜੀ ਨੇ ਕਿਹਾ ਵੀ ਇਹਦੇ ਕਾਲਜ ਦੇ ਸੁਝਾਅ, ਇਹ ਤਾਂ ਕਾਲਜ ਨੂੰ ਚੈਲੰਜਸ ਬੜੇ ਨੇ। ਅੱਜ ਕੱਲ੍ਹ ਐਜੂਕੇਸ਼ਨ ਜਿਹੜੀ ਹੈ, ਖਾਸ ਕਰਕੇ ਰੂਰਲ ਜਿਹੜੇ ਕਾਲਜਸ ਨੇ, ਇਹਨਾਂ ਦਾ ਭਵਿੱਖ ਜਿਹੜਾ ਹੈ ਕੋਈ ਬਹੁਤਾ ਉਜਾਗਰ ਨਹੀਂ, ਧੁੰਦਲਾ ਹੀ ਹੈ, ਕਿਉਂਕਿ ਸਟੂਡੈਂਟਸ ਜਿਹੜੇ ਬੜੀ ਬਹੁਤ ਵੱਡੀ ਗਿਣਤੀ ਦੇ ਵਿੱਚ ਪਲੱਸ ਟੂ ਕਰਕੇ ਇੱਥੋਂ ਬਾਹਰ ਜਾ ਰਹੇ ਨੇ ਔਰ ਬੀਐਸਸੀ ਔਰ ਬੀਏ ਔਰ ਗਾਹਾਂ ਅਗਲੀਆਂ ਜਿਹੜੀਆਂ ਡਿਗਰੀਆਂ, ਉਹ ਜਿਹੜਾ ਹੈਗੇ ਕਲਾਸਾਂ ਦੇ ਵਿੱਚ ਜਿਹੜੀ ਸਟਰੈਂਥ ਬਹੁਤ ਘਟੀ ਜਾਂਦੀ ਹੈ। ਤੇ ਇਹ ਸਾਰੀ ਚੀਜ਼ ਦਾ ਜਿਹੜਾ ਚੈਲੰਜ ਇੱਕ ਬਹੁਤ ਵੱਡਾ ਹੈ, ਉਸ ਨੂੰ ਮੈਂ ਸਮਝਦਾ ਕਿ ਇਹ ਪ੍ਰਿੰਸੀਪਲ ਸਾਹਿਬ ਔਰ ਇਹਦੇ ਸਟਾਫ ਔਰ ਮੈਨੇਜਿੰਗ ਕਮੇਟੀਆਂ ਨੂੰ ਇੱਕ ਹੋਰ ਨਵੀਂ ਜੋ ਹੈ ਫਾਰਮੂਲੇਸ਼ਨ ਕਰਨੀ ਪਏਗੀ, ਨਵਾਂ ਦ੍ਰਿਸ਼ਟੀਕੋਣ ਪਏਗਾ। ਜਿਸ ਤਰ੍ਹਾਂ ਇਹਨਾਂ ਨੇ ਪ੍ਰਗਟ ਸਿੰਘ ਪ੍ਰੋਫੈਸਰ ਸਾਹਿਬ ਦੱਸਿਆ, ਬਾਹਰ ਵੀ ਜਿਹੜੀ ਹੈਗੀ ਆਪਣੇ ਸਟੂਡੈਂਟਸ ਹੈਗੇ ਆ, ਉਹ ਸਾਰੇ ਉਹਨਾਂ ਦਾ ਵੀ ਸਹਿਯੋਗ ਲੈ ਕੇ ਫਾਈਨੈਂਸ਼ੀਅਲ ਤੌਰ ਤੇ ਉਹ ਤਾਂ ਕਰ ਸਕਦੇ ਨੇ। ਬਾਕੀ ਜਿਹੜਾ ਹੈ ਉਹ ਉਹਨਾਂ ਸਾਰਿਆਂ ਦੇ ਜਿਹੜਾ ਹੈਗਾ ਜਿੰਨਾ ਵੀ ਯੋਗਦਾਨ ਇਹ ਮੈਂ ਕਹਿੰਦਾ ਪਾਉਣ ਘੱਟ ਥੋੜਾ ਹੈ, ਕਿਉਂਕਿ ਇਸ ਨੂੰ ਹਮੇਸ਼ਾ ਇਸ ਸਾਡੇ ਮਾਣ ਵਾਲੀ ਗੱਲ ਹੈ ਕਿ ਸਿੱਖ ਨੈਸ਼ਨਲ ਕਾਲਜ ਦੇ ਵਿੱਚ ਜੋ ਹੈ ਪਹਿਲਾਂ ਆਰੀਆ ਕਾਲਜ ਨਵਾਂ ਸ਼ਹਿਰ ਬਣਿਆ ਸੀ ਔਰ ਦੂਜੇ ਸਾਲ ਹੀ ਸਰਦਾਰ ਹਰਗੁਰਨਾਥ ਸਿੰਘ ਜੀ ਨੇ ਉਹਨਾਂ ਨੇ ਜਿਹੜਾ ਹੈ ਸ਼੍ਰੋਮਣੀ ਕਮੇਟੀ, ਜਿੱਦਾਂ ਹੁਣ ਕੌਰ ਸਾਹਿਬ ਹੈ, ਇਸ ਤਰ੍ਹਾਂ ਸ਼੍ਰੋਮਣੀ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਨਾਂ ਸੀ, ਉਹਨਾਂ ਨੇ ਮਾਸਟਰ ਤਾਰਾ ਸਿੰਘ ਉਹਨਾਂ ਨੂੰ ਸਾਰਿਆਂ ਨੂੰ ਜੋ ਪ੍ਰੇਰਿਤ ਕਰਕੇ ਇੱਥੇ ਜੋ ਹੈ ਸਿੱਖ ਨੈਸ਼ਨਲ ਕਾਲਜ ਤੁਹਾਡੇ ਲਈ ਸਥਾਪਿਤ ਕੀਤਾ। ਇਸ ਕਰਕੇ ਇਸ ਨੂੰ ਚੱਲਦਾ ਚੱਲਦਾ ਰੱਖਣਾ, ਇਹਨੂੰ ਪ੍ਰਫੁੱਲਤ ਕਰਨਾ, ਇਹ ਸਾਡਾ ਸਾਰਿਆਂ ਦਾ ਫਰਜ਼ ਹੈ।